ਇਸ ਮੌਕੇ ਸ਼ੋਭਾ ਯਾਤਰਾ ਦੇ ਸਵਾਗਤ ਵਾਸਤੇ ਹਰਫਵਾਲਾ ਮਹੱਲਾ ਤੇ ਸਾਵਣ ਸਿੰਘ ਕਲੋਨੀ ਦੀ ਕਮੇਟੀ, ਸੋਮੀ ਗਿੱਲ ਪ੍ਰਧਾਨ, ਵਿਜੇ ਹੰਸ, ਸਨੀ ਸੇਠ, ਕਾਲਾ ਸਹੋਤਾ, ਪਰਮਜੀਤ ਸਿੰਘ, ਰਮੇਸ਼ ਲਾਲ ਮੱਟੂ, ਭਗਵਾਨ ਦਾਸ ਸਾਂਝੇ ਤੌਰ ਦੇ ਉੱਤੇ ਸ਼ੋਭਾ ਯਾਤਰਾ ਦਾ ਨਿੱਘਾ ਸਵਾਗਤ ਕੀਤਾ ਅਤੇ ਵਿਸ਼ੇਸ਼ ਤੌਰ ਤੇ ਪਹੁੰਚੇ ਹਲਕਾ ਵਿਧਾਇਕ ਰਾਣਾ ਗੁਰਜੀਤ ਸਿੰਘ ਦਾ ਸਰੋਪਾ ਪਾ ਕੇ ਸਨਮਾਨ ਕੀਤਾ। ਇਸ ਮੌਕੇ ਤੇ ਹਲਕਾ ਵਿਧਾਇਕ ਨੇ ਭਗਵਾਨ ਵਾਲਮੀਕ ਪ੍ਰਗਟ ਦਿਵਸ ਦੀਆਂ ਲੱਖ ਲੱਖ ਵਧਾਈਆਂ ਦਿੱਤੀਆਂ। ਕਪੂਰਥਲਾ ਤੋਂ G STAR NEWS PUNJABI ਦੀ ਵਿਸ਼ੇਸ਼ ਰਿਪੋਰਟ।
ਇੱਕ ਮਿੰਟ ਭਾਈ, ਖਿੱਚ।
ਵਿੱਚ ਸਾਡੇ ਨਾਲ ਮੌਜੂਦ ਹਨ ਰਕੇਸ਼ ਕੁਮਾਰ ਕੇਸ਼ਾ ਭਾਜੀ, ਕਾਂਗਰਸ ਦੇ ਸੀਨੀਅਰ ਆਗੂ, ਅਤੇ ਉਹਨਾਂ ਦੀ ਧਰਮ ਪਤਨੀ ਜਿਹੜੇ ਇੱਥੋਂ ਕੌਂਸਲਰ ਹਨ। ਕਰਦੇ ਹਾਂ ਉਹਨਾਂ ਦੇ ਨਾਲ ਗੱਲਬਾਤ। ਜੈ ਵਾਲਮੀਕੀ।
ਸਭ ਤੋਂ ਪਹਿਲਾਂ ਸਾਰਿਆਂ ਨੂੰ ਜੈ ਵਾਲਮੀਕੀ, ਹਰ ਹਰ ਵਾਲਮੀਕੀ। ਅੱਜ ਬਹੁਤ ਹੀ ਸ਼ੁਭ ਦਿਨ ਆ ਜੀ। ਭਗਵਾਨ ਸ੍ਰਿਸ਼ਟੀਕਰਤਾ ਭਗਵਾਨ ਵਾਲਮੀਕ ਮਹਾਰਾਜ ਦੀ ਸ਼ੋਭਾ ਯਾਤਰਾ ਪੂਰੇ ਸ਼ਹਿਰ ਵਿੱਚ ਨਿਕਲ ਰਹੀ ਹੈ ਜੀ। ਸ਼ੋਭਾ ਯਾਤਰਾ ਪ੍ਰਾਚੀਨ ਮੰਦਿਰ ਭਗਵਾਨ ਵਾਲਮੀਕੀ ਮੁਹੱਲਾ ਸ਼ਹਿਰੀਆਂ ਤੋਂ ਸ਼ੁਰੂ ਹੋ ਕੇ ਸ਼ਹਿਰ ਦੇ ਵੱਖ-ਵੱਖ ਏਰੀਏ ਚੋਂ ਲੰਘਦੀ ਹੋਈ ਮੁਹੱਲੇ ਆਣ ਕੇ ਸਮਾਪਤ ਹੋਵੇਗੀ। ਮੇਰੇ ਵੱਲੋਂ ਪੂਰੇ ਸ਼ਹਿਰ ਨੂੰ, ਪੂਰੇ ਸੰਸਾਰ ਨੂੰ ਭਗਵਾਨ ਵਾਲਮੀਕ ਮਹਾਰਾਜ ਦੇ ਪ੍ਰਗਟ ਦਿਵਸ ਦੀਆਂ ਲੱਖ ਲੱਖ ਵਧਾਈਆਂ ਤੇ ਪੂਰੇ ਸ਼ਹਿਰ ਨੂੰ ਸਹਿਯੋਗ ਦੇਣ ਲਈ ਬਹੁਤ ਬਹੁਤ ਧੰਨਵਾਦ।
Thank you.
ਮੈਂ ਰਮੇਸ਼, ਉੱਥੇ ਇੱਥੇ ਵੀ ਨਹੀਂ, ਉੱਥੇ। ਮੈਂ ਰਮੇਸ਼ ਕੁਮਾਰ ਮੱਟੂ, ਆਦਿ ਧਰਮ ਸਮਾਜ ਰਜਿਸਟਰ ਭਾਰਤ, ਕਪੂਰਥਲਾ ਤੋਂ ਬੋਲਦਾ ਹਾਂ ਕਿ ਜਿਹੜੀ ਸਾਡੀ ਸ਼ੋਭਾ ਯਾਤਰਾ ਹੈ, ਉਹ ਸ਼ਹਿਰੀਆਂ ਮਹੱਲੇ ਤੋਂ ਲੱਗ ਕੇ ਪੂਰੇ ਸ਼ਹਿਰ ਵਿੱਚ ਕੱਢੀ ਜਾਊਗੀ, ਫਿਰ ਮੁੜ ਕੇ ਸ਼ਹਿਰੀਆਂ ਮਹੱਲੇ ਵਾਪਸ ਆਊਗੀ। ਇਸ ਕਰਕੇ ਪੂਰੇ ਸ਼ਹਿਰ ਵਿੱਚ, ਪੂਰੇ ਭਾਰਤ 'ਚ ਭਗਵਾਨ ਵਾਲਮੀਕੀ ਦਾ ਪ੍ਰਗਟ ਦਿਵਸ ਮਨਾ ਰਹੇ ਹਾਂ ਬੜੀ ਧੂਮ ਧੜੱਕੇ ਨਾਲ। ਅਸੀਂ ਇਹੀ ਕਹਿੰਦੇ ਹਾਂ, ਹੁਣ ਰਕੇਸ਼ ਰਾਹੀ, ਪਵਨ ਦਰਾਵੜ, ਜੋ ਕਿ ਪੂਰੇ ਭਾਰਤ 'ਚ ਮਸ਼ਹੂਰ ਆ ਗਾਇਕਾਰ, ਉਹ ਰਾਕੇ ਮਹੱਲੇ, ਅਸਲ ਸ਼ਹਿਰੀਆਂ ਮਹੱਲੇ 7 ਤਰੀਕ ਨੂੰ ਆ ਰਹੇ ਆ। ਉਸ ਤੋਂ ਬਾਅਦ 8 ਤਰੀਕ ਨੂੰ ਮਲਕਾਣੇ ਮਹੱਲੇ ਆ ਰਹੇ ਆ। ਜਿੰਨੀ ਵੀ ਸੰਗਤ ਆ ਸਾਡੀ, ਵੱਧ ਤੋਂ ਵੱਧ ਪਹੁੰਚੇ ਉੱਥੇ ਸਤਸੰਗ ਸੁਣਨ ਭਗਵਾਨ ਵਾਲਮੀਕੀ ਦੇ। ਇਹ ਨਾਲ ਹੀ ਕਹਿੰਦੇ ਆ, ਜੈ ਵਾਲਮੀਕ, ਹਰ ਹਰ ਵਾਲਮੀਕ। ਇਹ ਮਹੱਲਾ ਜਿਹੜਾ ਲੰਗਰ ਲੱਗਾ ਆ, ਇਹ ਮਹੱਲਾ ਅਰਫਾਂ ਵਾਲੇ ਤੋਂ ਤੇ ਸਾਵਣ ਕਲੋਨੀ ਤੋਂ, ਇਹ ਸਾਂਝਾ ਹੈ। ਉਹਨਾਂ ਵੱਲੋਂ, ਦੋਨਾਂ ਵੱਲੋਂ, ਮਹੱਲਿਆਂ ਵੱਲੋਂ ਲੰਗਰ ਲਾਇਆ ਗਿਆ ਹੈ। ਇਹ ਸਾਰੀ ਟੀਮ ਦਾ ਬਹੁਤ ਬਹੁਤ ਧੰਨਵਾਦ। ਸਾਵਣ ਕਲੋਨੀ ਵਾਲੇ ਧੰਨਵਾਦ, ਮਹੱਲਾ ਅਰਫ ਵਾਲੇ ਧੰਨਵਾਦ, ਮਿਹਰਬਾਨੀ ਬਹੁਤ ਬਹੁਤ। ਜੈ ਵਾਲਮੀਕ, ਹਰ ਹਰ ਵਾਲਮੀਕ।
ਸ੍ਰਿਸ਼ਟੀਕਰਤਾ ਵਾਲਮੀਕੀ ਦਇਆਵਾਨ ਕੀ ਜੈ। ਥੋੜ੍ਹੀ ਦੇਰ ਵਿੱਚ ਪਾਲਕੀ ਮਹਾਰਾਜ ਦੀ 2 ਫੁੱਟ 6 ਇੰਚ ਦੀ ਮੂਰਤੀ ਚਾਂਦੀ ਦੀ ਸੁਸ਼ੋਭਿਤ ਨਾਲ ਯਾਤਰਾ ਸ਼ਹਿਰੀਆ ਮਹੱਲੇ ਸ਼ੁਰੂ ਹੋ ਕੇ ਰਾਇਕਾ ਮਹੱਲਾ, ਰਾਇਕਾ ਮਹੱਲਾ ਤੋਂ ਅਰਫ ਵਾਲਾ ਮਹੱਲਾ, ਅਰਫ ਵਾਲਾ ਮਹੱਲੇ ਤੋਂ ਕੋਟੂ ਚੌਂਕ, ਉਸ ਤੋਂ ਬਾਅਦ ਸਿਟੀ ਥਾਣਾ, ਵਾਲਮੀਕੀ ਚੌਂਕ ਹੁੰਦੀ ਬਾਜ਼ਾਰ ਵਿੱਚ ਜਾ ਕੇ ਤੇ ਮਲਕਾਣੇ ਮਹੱਲੇ ਜਾਏਗੀ। ਸਾਰਿਆਂ ਨੂੰ ਪਹਿਲੀ ਵਾਰ ਦਰਸ਼ਨ ਕਰਨੇ, ਚਾਂਦੀ ਦੀ ਮੂਰਤੀ ਪਹਿਲੀ ਵਾਰ ਆਈ ਹੈ। ਸਾਰੀਆਂ ਭੈਣ ਭਰਾਵਾਂ ਨੂੰ ਬੇਨਤੀ ਕੀਤੀ ਜਾਂਦੀ ਹੈ, ਹੁੰਮ ਹੁਮਾ ਕੇ ਦਰਸ਼ਨ ਕਰਨ, ਆਪਣੇ ਮਨ ਦੀਆਂ ਖੁਆਇਸ਼ਾਂ ਪੂਰੀਆਂ ਕਰਨ। ਜੋ ਬੋਲੇ ਸੋ ਨਿਰਭੈ, ਸ੍ਰਿਸ਼ਟੀਕਰਤਾ ਵਾਲਮੀਕੀ ਦਇਆਵਾਨ ਕੀ ਜੈ।
ਜੋ ਬੋਲੇ ਸੋ ਨਿਰਭੈ, ਭਗਵਾਨ ਵਾਲਮੀਕੀ ਮਹਾਰਾਜ ਕੀ ਜੈ। ਸਭ ਤੋਂ ਪਹਿਲਾਂ ਸਾਰੇ ਹੀ ਸ਼ਹਿਰ ਨਿਵਾਸੀ ਔਰ ਨਗਰ ਨਿਵਾਸੀਆਂ ਨੂੰ ਭਗਵਾਨ ਵਾਲਮੀਕੀ ਪ੍ਰਗਟ ਦਿਹਾੜੇ ਦੀ ਲੱਖ ਲੱਖ ਵਧਾਈ ਹੋਵੇ। ਔਰ ਅਸੀਂ ਜੋ ਹਰ ਸਾਲ ਦੀ ਤਰ੍ਹਾਂ ਮਹੱਲਾ ਸ਼ਹਿਰੀਆ ਤੋਂ ਸ਼ੋਭਾ ਯਾਤਰਾ ਚੱਲ ਕੇ ਆਉਂਦੀ ਆ, ਅਸੀਂ ਹਰ ਸਾਲ ਹੀ ਕੈਪਟਨ ਸਾਵਣ ਸਿੰਘ ਕਲੋਨੀ ਅਤੇ ਅਰਫਾਂ ਵਾਲੇ ਮਹੱਲੇ ਤੋਂ ਚੱਲ ਕੇ ਗੁਰੂ ਮਹਾਰਾਜ ਦੀ ਸ਼ੋਭਾ ਯਾਤਰਾ ਦਾ ਸਵਾਗਤ ਕਰਨ ਵਾਸਤੇ ਸਾਰੀਆਂ ਸੰਗਤਾਂ ਖੜ੍ਹੀਆਂ ਆ। ਅਸੀਂ ਸਾਰਿਆਂ ਨੂੰ ਜੀ ਆਇਆਂ ਆਖਦੇ ਹਾਂ। ਜੈ ਵਾਲਮੀਕੀ ਜੀ, ਹਰ ਹਰ।